ਤਾਂ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਆਪਣੀ ਵਿਜ਼ਿਟ ਹੈ ਜੀ ਪਿੰਡ ਭਾਗੀ ਕੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਤੇ ਅੱਜ ਦੀ ਵੀਡੀਓ ਵਿੱਚ ਬਾਈ ਦੀ ਘਰੇਲੂ ਵਹਿੜ ਆ ਗਈ, ਤੁਹਾਨੂੰ ਦਿਖਾਉਂਦੇ ਆ। ਸੂਣ ਵਾਲੀ ਆ, ਸੂਣ ਦੇ ਵਿੱਚ ਕੁਝ ਕੁ ਦਿਨ ਰਹਿੰਦੇ ਆ। ਆਓ ਬਾਈ ਤੋਂ ਲੈ ਲੈਂਦੇ ਡਿਟੇਲ, ਕਿੰਨਵਾਂ ਸੂਆ, ਕਿੰਨਾ ਦੁੱਧ ਬਾਅਦ ਤੇ ਕੀ ਵੀਰ ਇਹਦਾ ਪ੍ਰਾਈਸ ਕਰਦਾ। ਆਓ ਕਰਦੇ ਆ ਗੱਲਬਾਤ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਮਾੜਾ ਜਿਹਾ ਉੱਚੀ ਬੋਲੇ ਜੀ। ਨਾਮ ਐਡਰੈਸ ਜੀ?
ਬਾਈ ਨਾਂ ਕੁਲਵਿੰਦਰ ਸਿੰਘ ਹੈ, ਪਿੰਡ ਭਾਗੀ ਦੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਠੀਕ ਹੈ ਜੀ। ਆਪਣਾ ਮੋ ਹਾਂਜੀ, ਠੀਕ ਹੈ ਜੀ।
ਨੇੜੇ ਪਿੰਡ ਪਿੰਡ ਹਿੰਮਤਪੁਰਾ ਤੇ ਨਿਹਾਲ ਸਿੰਘ ਵਾਲਾ ਇਹਦਾ ਸੈਦੂ ਆ।
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਨੱਬੇ ਚਾਰ ਸੌ ਗਿਆਰਾਂ ਅਠੱਤਰ ਜ਼ੀਰੋ ਤੇਤੀ, ਨੱਬੇ ਚਾਰ ਸੌ ਗਿਆਰਾਂ ਅਠੱਤਰ ਜ਼ੀਰੋ ਤੇਤੀ, ਅਠੱਤਰ ਜ਼ੀਰੋ ਤੇਤੀ।
ਹਾਂ, ਦੁਬਾਰੇ ਫਿਰ ਦੱਸ ਦਿਓ। ਨੱਬੇ ਚਾਰ ਗਿਆਰਾਂ ਜੀ ਅਠੱਤਰ ਜ਼ੀਰੋ ਤੇਤੀ, ਹੈ ਨਾ ਜੀ?
ਹਾਂਜੀ, ਘਰ ਦੀ ਵਹਿੜ ਆ ਬਾਈ, ਦੂਜੇ ਸੂਏ ਸੂਈ ਜੀ ਇਹ।
ਇਹ ਆਪਣੇ ਘਰ ਦੀ ਵੈੜ ਹੈ ਜੀ? ਦੂਜੇ ਸੂਏ ਸੂਰੀ ਆ।
ਹਾਂ, ਅਠਾਰਾਂ ਪਲੱਸ ਦਿੱਤਾ ਬਾਈ ਇਹਨੇ।
ਪਹਿਲੇ ਕਿਸੇ ਦੁੱਧ ਕਿੰਨਾ ਕੁ ਦਿੱਤਾ ਬਈ ਇਹਨੇ ਆਪਣੇ ਕੋਲ? ਅਠਾਰਾਂ ਕਿਲੋ।
ਹਾਂਜੀ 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 ਆਰਾਮ ਨਾਲ ਸੀਲ ਤੇ ਇਸ ਵੱਲੋਂ ਗਾਰੰਟੀ ਆਪਣੀ ਹਾਂਜੀ।
ਐਨ ਕਰੀ ਹੈਗੀ ਆਸਮੀਤ ਵੀਹ ਕਿਲੋ ਦੀ ਆਰਾਮ ਨਾਲ। ਠੀਕ ਹੈ ਬਾਈ। ਥਣ ਸੂ ਕੇ ਵਧੀਆ ਕੱਢੇ ਹੁੰਦੀ ਵੀਰੇ?
ਹਾਂ, ਪੂਰੇ ਪੂਰੇ ਵਧੀਆ ਗਾ।
ਠੀਕ ਹੈ, ਠੀਕ ਹੈ।
ਹਾਂ, ਪੂਰੇ ਐਂ ਥਣ ਕੱਢ ਲੈਂਦੇ।
ਤੇ ਟੀਕਾ ਟੂਕਾ ਕਿਹੜਾ ਭਰਾਇਆ ਕੋਈ?
ਠੀਕ ਆ, ਇਹਦੇ ਐਂ ਇੰਨਾ ਨਹੀਂ ਪਤਾ ਹੈਗਾ ਟੀਕੇ ਦਾ।
ਯਾਨੀ ਕਿ ਚੰਗਾ ਭਰਾਇਆ ਹੋਇਆ।
ਹਾਂ, ਚੰਗਾ ਟੀਕਾ ਭਰਾਇਆ ਬਾਈ।
ਠੀਕ ਹੈ। ਤੇ ਸੂਣ ਦੇ ਵਿੱਚ ਦਿਨ ਕਿੰਨੇ ਕੁ ਰਹਿ ਗਏ ਇਹਦੇ?
ਰਹਿ ਦਿਨ ਦੇ ਤਕਰੀਬਨ ਪੱਚੀ ਤਰੀਕ ਨੂੰ ਦਿਨ ਪੂਰੇ ਆ।
ਪੱਚੀ ਨੂੰ ਦਿਨ ਪੂਰੇ, ਮੰਨ ਕੇ ਚੱਲ ਵੀ ਪੰਜ ਸੱਤ ਕੁ ਦਿਨ ਲੈਂਦੀ ਆ।
ਹਾਂ ਹਾਂ, ਇੰਨੇ ਦਿਨ ਉੱਤੇ ਲੈ ਜੀ।
ਟੋਟਲ ਮਿਲਾ ਕੇ ਦਸ ਹੀ ਲਾ ਲਾ, ਦੋ ਚਾਰ ਦਿਨ ਉੱਤੇ ਵੀ ਲੈ ਜਾਂਦਾ ਪਸ਼ੂ।
ਹਾਂ, ਦਸ ਦਿਨ ਲਾ ਲਾ। ਹਾਂ ਹਾਂ, ਬਿਲਕੁਲ ਦਸ ਦਿਨ ਉੱਤੇ ਲਾ।
ਮਾੜੀ ਚਲਾ ਕੇ ਦਿਖਾ ਨਹੀਂ ਫਿਰ। ਦੇਖ ਸਕਦੇ ਆ ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ, ਘਰ ਦੀ ਵਹਿੜ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਪਸ਼ੂ ਰੱਖਿਆ ਬਾਈ ਦੇ। ਤੇ ਬਾਈ ਦੀ ਵਹਿੜ ਫੋਰ ਸੇਲ ਆ, ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਬਾਈ ਕਹਿੰਦਾ ਆਪਾਂ ਅਠਾਰਾਂ ਕਿਲੋ ਦੁੱਧ ਚੋਇਆ। ਸੂਣ ਦੇ ਵਿੱਚ ਇਹਦੇ ਮੰਨ ਕੇ ਚਲੋ ਦਸ ਦਿਨ ਬਾਕੀ ਪਏ ਆ। ਕੱਦ ਕਾਠ ਫੁੱਲ ਆ, ਫੇਸ ਕੁਆਲਿਟੀ ਦੇਖ ਸਕਦੇ ਆ, ਪੂਰੀ ਬਰੀਡ ਟੌਪ ਦੀ ਬਰੀਡ ਦੀ ਵੱਛੀ ਹੈਗੀ। ਫੇਸ ਬਿਊਟੀ ਦੇਖ ਸਕਦੇ ਆ, ਬਹੁਤ ਚੰਗੀ ਆ, ਟੌਪ ਦੀ ਆ ਵਹਿੜ, ਕੱਦ ਕਾਠ ਫੁੱਲ ਆ, ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਕਰਮ ਵਾਲੀ। ਬਾਕੀ ਸੂਣ ਦੇ ਵਿੱਚ ਇਹ ਦਸ ਦਿਨ ਪਏ ਆ ਇਹਦੇ। ਦੁੱਧ ਬਾਈ ਕਹਿੰਦਾ ਇਹ ਕਰੀ ਵੀਹ ਕਿਲੋ ਚਵਾ ਦੂਗੀ। ਵਹਿੜ ਚੰਗੀ ਆ, ਦੇਖ ਸਕਦੇ ਆ ਬਰੀਡ ਪੱਖੋਂ, ਫੇਸ ਬਿਊਟੀ ਦੇਖ ਸਕਦੇ ਆ, ਪੂਰੀ ਟੌਪ ਦੀ ਆ। ਥਣ ਥੁਣ ਬਹੁਤ ਚੰਗਾ, ਲੇਵੇ ਉੱਤੇ ਮਿਲਕ ਮੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀ ਆ। ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗਿਆ। ਥੋੜ੍ਹੀ ਜਿਹੀ ਸਵੈਲਿੰਗ ਕਰਨ ਲੱਗ ਗਈ ਆ, ਤੇ ਕਿਉਂ ਜਦੋਂ ਨੇੜੇ ਲੱਗਣਾ ਨੇ ਹੁਣ ਸਵੈਲਿੰਗ ਕਰੂਗੀ ਇਹ। ਤੇ ਰੇਟ ਬਾਈ ਇਹਦਾ ਕੀ ਹੈ ਗਿਆਨੀ, ਜਮਾਂ ਸਹੀ ਦੇਣ ਲੈਣ ਜੀ ਵਾਲੀ?
ਰੇਟ ਦੇਣ ਵਾਲਾ ਆਪਾਂ ਸੱਤਰ ਹਜ਼ਾਰ ਹੀ ਦੇ ਦਾਂਗੇ।
ਸੱਤਰ ਦੀ ਮਾਨਤਾਨ ਕਰ ਦੇਗਾ? ਸੱਤਰ ਚੋਂ ਕਰ ਦੇਗਾ?
ਹਾਂਜੀ, ਕਰ ਦਾਂਗੇ। ਹਾਂ।
ਠੀਕ ਹੈ, ਜਮਾਂ ਜਾਇਜ਼ ਪ੍ਰਾਈਜ਼ ਆ ਬਾਈ ਦੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਪਸ਼ੂ ਹੁਣ ਤੇਜ਼ ਆ। ਕੋਈ ਬਾਈ ਕਹਿੰਦਾ ਪਝੱਤਰ ਨਹੀਂ ਮੰਗਣਾ, ਅੱਸੀ ਨਹੀਂ ਮੰਗਣਾ, ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਤੇ ਵਹਿੜ ਚੰਗੀ ਆ। ਮੇਰਾ ਮਕਸਦ ਇਕੱਲਾ ਵੀਡੀਓ ਬਣਾਉਣਾ, ਤੁਹਾਡੇ ਤੱਕ ਪਹੁੰਚਦਾ ਕਰਨਾ, ਤੁਸੀਂ ਆਪਦੀ ਜਾਂਚ ਕੋਲੇ ਆ ਕੇ ਕਰਨੀ ਆ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ, ਬਾਈ ਦਾ ਨੰਬਰ ਸਕਰੀਨ ਤੇ ਆ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ very much.